ਸਟੇਜ ਵਾਲੀ ਸਾਈਡ ਡੱਬਵਾਲਾ ਕਲਾਂ ਹੈ। ਜਦੋਂ ਵਿਸਲ ਕੀਤੀ ਜਾਏਗੀ, ਉਦੋਂ ਜ਼ੋਰ ਲਾਉਣਾ ਹੈ, ਪਹਿਲਾਂ ਕਿਸੇ ਟੀਮ ਨੇ ਜ਼ੋਰ ਨਹੀਂ ਲਾਉਣਾ।
ਇੱਕ ਮਿੰਟ ਗੁਰਪ੍ਰੀਤ।
ਹਾਂਜੀ।
ਲਓ ਜੀ, ਕੁੰਡੀਆਂ ਦੇ ਸਿੰਗ ਫਸ ਗਿਆ, ਨਿੱਕਰੂ ਬਣੇ ਹੋਏ ਖਾਣੀ। ਇੱਕ ਬੰਨੇ ਦਲਬੀਰ ਖੇੜਾ ਤੇ ਇੱਕ ਬੰਨੇ ਡੱਬਵਾਲੀ ਕਲਾਂ, ਦੋਨੋਂ ਹੀ ਟੀਮਾਂ ਬਹੁਤ ਹੀ ਸ਼ਾਨਦਾਰ ਨੇ।
ਤੁਰ ਪਿਆ, ਤੁਰ ਪਿਆ।
ਭਾਈ ਹੱਥ ਨਹੀਂ ਛੱਡਣਾ, 1 ਨੰਬਰ ਭਾਈ ਹੱਥ ਨਹੀਂ ਛੱਡਣਾ, ਇਸ ਤੋਂ ਬਾਅਦ ਫਾਉਲ ਦੇ ਦਾਂਗੇ।
ਚੱਲ, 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 ਚੱਲ।
ਵਾਹ ਜੀ ਵਾਹ।
ਚੱਲ, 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 ਚੱਲ।
ਦਲਬੀਰ ਖੇੜੇ ਦੇ ਪੱਲੇ ਵੱਲ ਜਾਂਦਾ ਹੋਇਆ ਰੱਸਾ।
ਤੁਰ ਫਿਰ ਕੇ ਮੇਲਾ ਵੇਖੋ ਜੀ ਸਾਰੇ ਮੇਰੇ ਵੀਰ।
In favour of Dalbir.
ਹਾਂਜੀ, ਪਹਿਲਾ ਮੁਕਾਬਲਾ।
ਭਾਈ ਹੱਥ ਨਹੀਂ ਲਾਉਣਾ, ਹੱਥ ਨਹੀਂ ਲਾਉਣਾ ਡੱਬਵਾਲੀ ਭਾਈ। ਪਿੰਡੀ, ਪਿੰਡੀ ਵੀਰੇ, ਇਸ ਤੋਂ ਬਾਅਦ ਫਾਉਲ ਦੇ ਦਾਂਗੇ ਅਸੀਂ, ਹੱਥ ਨਹੀਂ ਲਾਉਣਾ।
ਹੱਥ ਥੱਲੇ ਲਾ ਰਹੇ ਨੇ ਪਿਛਲਾ ਖਿਡਾਰੀ ਜਿਹੜਾ, ਧਿਆਨ ਰੱਖਿਆ ਜਾਵੇ ਮੇਹਰ ਸਿੰਘ ਜੀ।
ਲਓ ਜੀ, ਕੁੰਡੀਆਂ ਸਿੰਗ ਫਸੇ ਨੇ, ਜ਼ੋਰ ਲਵਾ ਲਓ ਮੁੰਡਿਆਂ ਦਾ, ਕਿ ਤਾੜੀ ਮਾਰ ਕੇ ਜ਼ੋਰ ਦੀ।
ਸ਼ਾਬਾਸ਼।
ਦਰਸ਼ਕ ਵੀਰਾਂ ਨੂੰ ਇਹ ਗੁਜ਼ਾਰਿਸ਼, ਤਾੜੀ ਮਾਰ ਕੇ ਜ਼ੋਰ ਦੀ।
ਤੁਰ ਫਿਰ ਕੇ ਮਾੜਾ ਜਿਹਾ ਅੰਗਰੇਜ਼ ਸਿੰਘ।
ਸ਼ਾਬਾਸ਼, ਸ਼ਾਬਾਸ਼।
ਮਾੜਾ ਤੁਰ ਫਿਰ ਕੇ ਮੇਲਾ ਵੇਖੋ, ਪਿੱਛੇ ਕਿਸੋਂ ਦੇ। ਦਲਬੀਰ ਖੇੜਾ ਫੇਰ ਹਾਵੀ ਹੁੰਦਾ ਹੋਇਆ। ਹਾਂਜੀ, ਦੂਸਰਾ ਰਾਊਂਡ ਦਲਬੀਰ ਖੇੜਾ ਲੈ ਗਿਆ।
ਲਓ ਜੀ, ਲਗਾਤਾਰ ਦੋ ਰਾਊਂਡ ਦਲਬੀਰ ਖੇੜਾ ਤੇ ਦਲਬੀਰ ਖੇੜਾ ਅੱਜ।